ਵੀ ਜੋ ਮੇਰੇ ਪੁੱਤਰ ਨੂੰ ਗਿਆ ਨੂੰ 1 ਸਾਲ ਹੋਇਆ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਾਠ ਰਖਾਏ ਗਏ ਹਨ, ਜਿਨ੍ਹਾਂ ਦਾ ਭੋਗ 15 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਾਇਆ ਜਾਣਾ ਹੈ। ਸਾਰੀ ਸੰਗਤ ਆਪੋ ਆਪਣਾ ਫਰਜ਼ ਸਮਝ ਕੇ, ਸਾਰੇ ਜਥੇਬੰਦੀਆਂ ਆਪੋ ਆਪਣਾ ਫਰਜ਼ ਸਮਝ ਕੇ ਉੱਥੇ ਪਹੁੰਚੋ। ਮੈਂ ਇਕੱਲੀ ਹਰ ਇੱਕ ਤੱਕ ਅਪਰੋਚ ਨਹੀਂ ਕਰ ਸਕਦੀ, ਇਸ ਲਈ ਤੁਸੀਂ ਆਪਣਾ ਫਰਜ਼ ਸਮਝ ਕੇ ਉੱਥੇ ਪਹੁੰਚੋ। ਵੀ ਜੋ ਮੇਰੇ ਪੁੱਤਰ ਨੂੰ ਗਿਆ ਨੂੰ 1 ਸਾਲ ਹੋਇਆ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਾਠ ਰਖਾਏ ਗਏ ਹਨ, ਜਿਨ੍ਹਾਂ ਦਾ ਭੋਗ 15 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਾਇਆ ਜਾਣਾ ਹੈ। ਸਾਰੀ ਸੰਗਤ ਆਪੋ ਆਪਣਾ ਫਰਜ਼ ਸਮਝ ਕੇ, ਸਾਰੇ ਜਥੇਬੰਦੀਆਂ ਆਪੋ ਆਪਣਾ ਫਰਜ਼ ਸਮਝ ਕੇ ਉੱਥੇ ਪਹੁੰਚੋ। ਮੈਂ ਇਕੱਲੀ ਹਰ ਇੱਕ ਤੱਕ ਅਪਰੋਚ ਨਹੀਂ ਕਰ ਸਕਦੀ, ਇਸ ਲਈ ਤੁਸੀਂ ਆਪਣਾ ਫਰਜ਼ ਸਮਝ ਕੇ ਉੱਥੇ ਪਹੁੰਚੋ। ਵੀ ਜੋ ਮੇਰੇ ਪੁੱਤਰ ਨੂੰ ਗਿਆ ਨੂੰ 1 ਸਾਲ ਹੋਇਆ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਾਠ ਰਖਾਏ ਗਏ ਹਨ, ਜਿਨ੍ਹਾਂ ਦਾ ਭੋਗ 15 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਾਇਆ ਜਾਣਾ ਹੈ। ਸਾਰੀ ਸੰਗਤ ਆਪੋ ਆਪਣਾ ਫਰਜ਼ ਸਮਝ ਕੇ, ਸਾਰੇ ਜਥੇਬੰਦੀਆਂ ਆਪੋ ਆਪਣਾ ਫਰਜ਼ ਸਮਝ ਕੇ ਉੱਥੇ ਪਹੁੰਚੋ। ਮੈਂ ਇਕੱਲੀ ਹਰ ਇੱਕ ਤੱਕ ਅਪਰੋਚ ਨਹੀਂ ਕਰ ਸਕਦੀ, ਇਸ ਲਈ ਤੁਸੀਂ ਆਪਣਾ ਫਰਜ਼ ਸਮਝ ਕੇ ਉੱਥੇ ਪਹੁੰਚੋ। ਵੀ ਜੋ ਮੇਰੇ ਪੁੱਤਰ ਨੂੰ ਗਿਆ ਨੂੰ 1 ਸਾਲ ਹੋਇਆ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਾਠ ਰਖਾਏ ਗਏ ਹਨ, ਜਿਨ੍ਹਾਂ ਦਾ ਭੋਗ 15 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਾਇਆ ਜਾਣਾ ਹੈ। ਸਾਰੀ ਸੰਗਤ ਆਪੋ ਆਪਣਾ ਫਰਜ਼ ਸਮਝ ਕੇ, ਸਾਰੇ ਜਥੇਬੰਦੀਆਂ ਆਪੋ ਆਪਣਾ ਫਰਜ਼ ਸਮਝ ਕੇ ਉੱਥੇ ਪਹੁੰਚੋ। ਮੈਂ ਇਕੱਲੀ ਹਰ ਇੱਕ ਤੱਕ ਅਪਰੋਚ ਨਹੀਂ ਕਰ ਸਕਦੀ, ਇਸ ਲਈ ਤੁਸੀਂ ਆਪਣਾ ਫਰਜ਼ ਸਮਝ ਕੇ ਉੱਥੇ ਪਹੁੰਚੋ। ਵੀ ਜੋ ਮੇਰੇ ਪੁੱਤਰ ਨੂੰ ਗਿਆ ਨੂੰ 1 ਸਾਲ ਹੋਇਆ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਾਠ ਰਖਾਏ ਗਏ ਹਨ, ਜਿਨ੍ਹਾਂ ਦਾ ਭੋਗ 15 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਾਇਆ ਜਾਣਾ ਹੈ। ਸਾਰੀ ਸੰਗਤ ਆਪੋ ਆਪਣਾ ਫਰਜ਼ ਸਮਝ ਕੇ, ਸਾਰੇ ਜਥੇਬੰਦੀਆਂ ਆਪੋ ਆਪਣਾ ਫਰਜ਼ ਸਮਝ ਕੇ ਉੱਥੇ ਪਹੁੰਚੋ। ਮੈਂ ਇਕੱਲੀ ਹਰ ਇੱਕ ਤੱਕ ਅਪਰੋਚ ਨਹੀਂ ਕਰ ਸਕਦੀ, ਇਸ ਲਈ ਤੁਸੀਂ ਆਪਣਾ ਫਰਜ਼ ਸਮਝ ਕੇ ਉੱਥੇ ਪਹੁੰਚੋ। ਵੀ ਜੋ ਮੇਰੇ ਪੁੱਤਰ ਨੂੰ ਗਿਆ ਨੂੰ 1 ਸਾਲ ਹੋਇਆ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਾਠ ਰਖਾਏ ਗਏ ਹਨ, ਜਿਨ੍ਹਾਂ ਦਾ ਭੋਗ 15 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਾਇਆ ਜਾਣਾ ਹੈ। ਸਾਰੀ ਸੰਗਤ ਆਪੋ ਆਪਣਾ ਫਰਜ਼ ਸਮਝ ਕੇ, ਸਾਰੇ ਜਥੇਬੰਦੀਆਂ ਆਪੋ ਆਪਣਾ ਫਰਜ਼ ਸਮਝ ਕੇ ਉੱਥੇ ਪਹੁੰਚੋ। ਮੈਂ ਇਕੱਲੀ ਹਰ ਇੱਕ ਤੱਕ ਅਪਰੋਚ ਨਹੀਂ ਕਰ ਸਕਦੀ, ਇਸ ਲਈ ਤੁਸੀਂ ਆਪਣਾ ਫਰਜ਼ ਸਮਝ ਕੇ ਉੱਥੇ ਪਹੁੰਚੋ। ਵੀ ਜੋ ਮੇਰੇ ਪੁੱਤਰ ਨੂੰ ਗਿਆਂ ਨੂੰ 1 ਸਾਲ ਹੋਇਆ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਾਠ ਰਖਾਏ ਗਏ ਹਨ, ਜਿਨ੍ਹਾਂ ਦਾ ਭੋਗ 15 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਾਇਆ ਜਾਣਾ ਹੈ। ਸਾਰੀ ਸੰਗਤ ਆਪੋ ਆਪਣਾ ਫਰਜ਼ ਸਮਝ ਕੇ, ਸਾਰੇ ਜਥੇਬੰਦੀਆਂ ਆਪੋ ਆਪਣਾ ਫਰਜ਼ ਸਮਝ ਕੇ ਉੱਥੇ ਪਹੁੰਚੋ। ਮੈਂ ਇਕੱਲੀ ਹਰ ਇੱਕ ਤੱਕ ਅਪਰੋਚ ਨਹੀਂ ਕਰ ਸਕਦੀ, ਇਸ ਲਈ ਤੁਸੀਂ ਆਪਣਾ ਫਰਜ਼ ਸਮਝ ਕੇ ਉੱਥੇ ਪਹੁੰਚੋ। ਵੀ ਜੋ ਮੇਰੇ ਪੁੱਤਰ ਨੂੰ ਗਿਆਂ ਨੂੰ 1 ਸਾਲ ਹੋਇਆ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਾਠ ਰਖਾਏ ਗਏ ਹਨ, ਜਿਨ੍ਹਾਂ ਦਾ ਭੋਗ 15 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਾਇਆ ਜਾਣਾ ਹੈ। ਸਾਰੀ ਸੰਗਤ ਆਪੋ ਆਪਣਾ ਫਰਜ਼ ਸਮਝ ਕੇ, ਸਾਰੇ ਜਥੇਬੰਦੀਆਂ ਆਪੋ ਆਪਣਾ ਫਰਜ਼ ਸਮਝ ਕੇ ਉੱਥੇ ਪਹੁੰਚੋ। ਮੈਂ ਇਕੱਲੀ ਹਰ ਇੱਕ ਤੱਕ ਅਪਰੋਚ ਨਹੀਂ ਕਰ ਸਕਦੀ, ਇਸ ਲਈ ਤੁਸੀਂ ਆਪਣਾ ਫਰਜ਼ ਸਮਝ ਕੇ ਉੱਥੇ ਪਹੁੰਚੋ। ਵੀ ਜੋ ਮੇਰੇ ਪੁੱਤਰ ਨੂੰ ਗਿਆਂ ਨੂੰ 1 ਸਾਲ ਹੋਇਆ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਾਠ ਰਖਾਏ ਗਏ ਹਨ, ਜਿਨ੍ਹਾਂ ਦਾ ਭੋਗ 15 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਾਇਆ ਜਾਣਾ ਹੈ। ਸਾਰੀ ਸੰਗਤ ਆਪੋ ਆਪਣਾ ਫਰਜ਼ ਸਮਝ ਕੇ, ਸਾਰੇ ਜਥੇਬੰਦੀਆਂ ਆਪੋ ਆਪਣਾ ਫਰਜ਼ ਸਮਝ ਕੇ ਉੱਥੇ ਪਹੁੰਚੋ। ਮੈਂ ਇਕੱਲੀ ਹਰ ਇੱਕ ਤੱਕ ਅਪਰੋਚ ਨਹੀਂ ਕਰ ਸਕਦੀ, ਇਸ ਲਈ ਤੁਸੀਂ ਆਪਣਾ ਫਰਜ਼ ਸਮਝ ਕੇ ਉੱਥੇ ਪਹੁੰਚੋ। ਵੀ ਜੋ ਮੇਰੇ ਪੁੱਤਰ ਨੂੰ ਗਿਆਂ ਨੂੰ 1 ਸਾਲ ਹੋਇਆ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਾਠ ਰਖਾਏ ਗਏ ਹਨ, ਜਿਨ੍ਹਾਂ ਦਾ ਭੋਗ 15 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਾਇਆ ਜਾਣਾ ਹੈ। ਸਾਰੀ ਸੰਗਤ ਆਪੋ ਆਪਣਾ ਫਰਜ਼ ਸਮਝ ਕੇ, ਸਾਰੇ ਜਥੇਬੰਦੀਆਂ ਆਪੋ ਆਪਣਾ ਫਰਜ਼ ਸਮਝ ਕੇ ਉੱਥੇ ਪਹੁੰਚੋ। ਮੈਂ ਇਕੱਲੀ ਹਰ ਇੱਕ ਤੱਕ ਅਪਰੋਚ ਨਹੀਂ ਕਰ ਸਕਦੀ, ਇਸ ਲਈ ਤੁਸੀਂ ਆਪਣਾ ਫਰਜ਼ ਸਮਝ ਕੇ ਉੱਥੇ ਪਹੁੰਚੋ।